ਬਾਲ ਵਿਆਹ ਕਰਨ 'ਤੇ ਭਾਵੇਂ ਸਰਕਾਰ ਵੱਲੋਂ ਸਖਤ ਕਾਨੂੰਨ ਬਣਾਏ ਗਏ ਹਨ, ਪਰ ਫਿਰ ਵੀ ਲੋਕ ਬਾਲ ਵਿਆਹ ਕਰਨ ਤੋਂ ਨਹੀਂ ਹਟਦੇ। ਇਸੇ ਤਰ੍ਹਾਂ ਦਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਦ ਕਿ 16.5 ਸਾਲ ਦੀ ਲੜਕੀ ਅਤੇ 25 ਸਾਲ ਦੇ ਲੜਕੇ ਦਾ ਵਿਆਹ ਹੋਣ ਜਾ ਰਿਹਾ ਸੀ, ਤਾਂ ਪਤਾ ਲੱਗਦਿਆਂ ਹੀ ਮੌਕੇ 'ਤੇ ਪਹੁੰਚੀ ਪੁਲਿਸ ਨੇ ਵਿਆਹ ਨੂੰ ਰੁਕਵਾ ਦਿੱਤਾ ਅਤੇ ਇਸ ਮੌਕੇ 'ਤੇ ਬਾਲ ਵਿਕਾਸ ਵਿਭਾਗ ਦੇ ਅਧਿਕਾਰੀ ਵੀ ਪਹੁੰਚੇ। ਉਹਨਾਂ ਨੇ ਡਾਕੂਮੈਂਟ ਚੈੱਕ ਕਰਕੇ ਦੱਸਿਆ ਕਿ 16.5 ਸਾਲ ਦੀ ਲੜਕੀ ਅਤੇ 25 ਸਾਲ ਦਾ ਲੜਕਾ ਹੈ, ਇਸ ਲਈ ਇਸ ਵਿਆਹ ਨੂੰ ਰੁਕਵਾ ਦਿੱਤਾ ਗਿਆ ਹੈ, ਪਰ ਜੇ ਫਿਰ ਵੀ ਇਹ ਵਿਆਹ ਕਰਨਗੇ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਲੜਕਾ ਮੁਕਤਸਰ ਜ਼ਿਲ੍ਹੇ ਦਾ ਹੈ ਅਤੇ ਲੜਕੀ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਹੈ।
ਹਾਂਜੀ ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਐਸਏ ਮਨਜੀਤ ਸਿੰਘ, ਚੌਂਕੀ ਇੰਚਾਰਜ ਵਰਧਮਾਨ।
ਕੀ ਘਟਨਾ ਘਟੀ, ਇੱਥੇ ਪਹੁੰਚੋ ਤੁਸੀਂ?
ਇੱਥੇ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਨਾਬਾਲਗ ਲੜਕੀ ਦਾ ਵਿਆਹ ਕਰ ਰਹੇ ਨੇ, ਜਿਹਦੀ ਉਮਰ 16.5 ਸਾਲ ਆ, ਅਤੇ ਮੌਕੇ ਤੇ ਪਹੁੰਚੇ ਆ। ਲੜਕੇ ਦੀ ਉਮਰ 25 ਕੁ ਸਾਲ ਆ ਤੇ ਬਾਕੀ ਅਸੀਂ ਸੰਬੰਧਿਤ ਮਹਿਕਮੇ ਨੂੰ ਅਸੀਂ ਸੂਚਿਤ ਕਰਤਾ, ਮੌਕੇ ਤੇ ਪਹੁੰਚ ਰਹੇ ਨੇ ਅਫਸਰਾਂ ਦੇ, ਜੋ ਕਾਰਵਾਈ ਬਣਦੀ ਹੋਊਗੀ ਕਾਰਵਾਈ ਕੀਤੀ ਜਾਊ।
ਵਿਆਹ ਰੁਕਵਾਤਾ ਇੱਕ ਵਾਰੀ?
ਵਿਆਹ ਰੁਕਵਾਤਾ ਕੇਰਾ ਪਹਿਲਾਂ।
ਸਰ, ਮੇਰਾ ਨਾਮ ਹੈਗਾ ਜੀ ਰਾਜਵਿੰਦਰ ਸਿੰਘ, ਲੀਗਲ ਕਮ ਪ੍ਰੋਬੇਸ਼ਨ ਅਫਸਰ, ਜ਼ਿਲ੍ਹਾ ਬਾਲ ਸੁਰੱਖਿਆ ਦਫ਼ਤਰ ਬਠਿੰਡਾ ਤੋਂ।
ਕੀ ਪ੍ਰੋਬਲਮ ਕੀ ਸਰ, ਇੱਥੇ ਤੁਸੀਂ ਪਹੁੰਚੋ ਮੈਰਿਜ?
ਸਰ, ਸਾਨੂੰ ਨਾ ਜੀ ਆਪਣਾ ਜਿਹੜੀ ਵਰਧਮਾਨ ਚੌਂਕੀ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ ਨਾਬਾਲਗ ਲੜਕੀ ਹੈ, ਉਹਦਾ ਮਤਲਬ ਮੈਰਿਜ ਹੋ ਰਹੀ ਹੈ, ਤੇ ਅਸੀਂ ਸਰ ਉਹਨਾਂ ਦੀ ਜਿਹੜੀ ਕਾਲ ਸੁਣਨ ਤੋਂ ਬਾਅਦ ਤੁਰੰਤ ਇੱਥੇ ਪਹੁੰਚੇ ਤੇ ਸਾਡੇ ਆਉਣ ਤੋਂ ਪਹਿਲਾਂ ਜਿਹੜੀ ਹੈਗੀ ਪੁਲਿਸ ਆਲਰੇਡੀ ਇੱਥੇ ਪਹੁੰਚ ਚੁੱਕੀ ਸੀਗੀ। ਹੁਣ ਸਰ ਅਸੀਂ ਵੈਰੀਫਾਈ ਕੀਤਾ, ਜਿਹੜੀ ਕੁੜੀ ਦੀ ਏਜ ਹੈ, ਲੜਕੀ ਦੀ ਏਜ ਹੈ, ਉਹ ਲਗਭਗ 16.5 17 ਸਾਲ ਹੈ ਤੇ ਲੜਕੀ ਦੀ ਏਜ 25 ਕੁ ਸਾਲ ਹੈ, ਜਿਹੜੇ ਕਿ ਮਤਲਬ ਲੜਕਾ ਹੈਗਾ ਮੁਕਤਸਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਹੈ। ਤੇ ਅਸੀਂ ਸਰ ਮੌਕੇ ਤੇ ਆ ਕੇ ਜਿਹੜੀ ਹੈਗੀ ਮੈਰਿਜ ਰੋਕ ਦਿੱਤੀ ਹੈ। ਠੀਕ ਹੈ ਸਰ।
ਬਾਈ ਜੀ, ਨਾਂ ਤੁਹਾਡਾ?
ਮਲਕੀਤ ਸਿੰਘ ਜੀ।
ਮਲਕੀਤ, ਮੈਰਿਜ ਕਿਹਦੀ ਹੋ ਰਹੀ ਸੀ, ਇੱਥੇ ਆਏ ਹੋ ਤੁਸੀਂ?
ਮੁੰਡੇ ਮੇਰੇ ਦੀ ਜੀ।
ਅੱਛਾ, ਤੁਹਾਡੇ ਬੇਟੇ ਦੀ।
ਹਾਂਜੀ।
ਕੀ ਹੋਇਆ ਫਿਰ ਇੱਥੇ?
ਇੱਥੇ ਹੀ ਸਾਨੂੰ ਪਤਾ ਲੱਗਿਆ ਕਿ ਕੁੜੀ ਦੀ ਉਮਰ ਘੱਟ ਹੈ ਜੀ। ਤੇ ਸਾਨੂੰ ਇਸ ਗੱਲ ਦਾ ਪਹਿਲਾਂ ਪਤਾ ਨਹੀਂ ਸੀ। ਹਾਂਜੀ।
ਕਿੰਨੀ ਉਮਰ ਕਹਿ ਰਹੇ ਕੁੜੀ ਦੀ?
ਕੁੜੀ ਦੀ ਉਮਰ 17 ਸਾਲ ਕਹਿ ਰਹੇ ਜੀ।
ਹੈ?
17 ਜੀ।
17 ਸਾਲ।
ਹਾਂਜੀ।
ਅੱਛਾ, ਤੇ ਮੁੰਡੇ ਦੀ ਉਮਰ ਕਿੰਨੀ ਹੈਗੀ?
ਮੁੰਡੇ ਦੀ 25 26 ਸਾਲ ਹੈ ਜੀ। ਹਾਂਜੀ।
ਲੱਗਦਾ ਵੀ ਗਲਤੀ ਹੈ ਬਾਈ ਜੀ?
ਗਲਤੀ ਹੈਗੀ ਜੀ।
ਗਲਤੀ ਮੰਨਦੇ ਹੋ?
ਹਾਂਜੀ, ਸਾਨੂੰ ਪਤਾ ਹੀ ਨਹੀਂ ਲੱਗਿਆ ਪਹਿਲਾਂ ਉਮਰ ਘੱਟ ਹੈ ਜੀ ਕੁੜੀ ਦੀ।
ਹੁਣ ਮੈਰਿਜ ਰੁਕਵਾਤੀ ਪੁਲਿਸ ਨੇ ਆ ਕੇ?
ਹਾਂਜੀ।
ਠੀਕ। ਹਾਂਜੀ ਬਾਈ ਜੀ, ਨਾਂ ਤੁਹਾਡਾ?
ਸੰਦੀਪ ਸਿੰਘ।
ਸੰਦੀਪ, ਇੱਥੇ ਬੈਠੇ ਹੋ, ਤੁਹਾਡੀ ਮੈਰਿਜ ਸੀ ਅੱਜ, ਕੀ ਹੋਇਆ ਕੀ ਹੈਗਾ?
ਹਾਂਜੀ, ਕੁੜੀ ਦੀ ਉਮਰ ਘੱਟ ਆ ਜੀ। ਸਾਨੂੰ ਪਤਾ ਨਹੀਂ ਸੀ, ਦੱਸਿਆ ਨਹੀਂ।
ਤੁਹਾਡੀ ਕਿੰਨੀ ਉਮਰ ਹੈਗੀ?
ਮੇਰੀ 25 ਕੁ ਸਾਲ ਹੋ ਗਏ, 25।
ਤੇ ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੀ ਉਮਰ ਤਾਂ ਨਹੀਂ ਪਤਾ ਕਿੰਨੀ।
ਪੁਲਿਸ ਆਈ ਹੈ ਪੁਲਿਸ?
ਹਾਂਜੀ, ਪੁਲਿਸ।
ਹੁਣ ਰੁਕਵਾਤੀ ਮੈਰਿਜ ਪੁਲਿਸ ਨੇ, ਕੀ ਕਹਿੰਦੇ ਹੈਗੇ?
ਪਤਾ ਨਹੀਂ ਕੀ ਕਹਿ ਕੇ ਗਏ ਜੀ, ਮੇਰੇ ਕੋਲ ਤਾਂ।
ਹੁਣ ਲੱਗਦਾ ਵੀ ਕੁੜੀ ਦੀ ਉਮਰ ਪਹਿਲਾਂ ਤੁਹਾਨੂੰ ਵੇਖਣੀ ਚਾਹੀਦੀ ਸੀ, ਗਲਤੀ ਹੈ ਤੁਹਾਡੀ?
ਸਾਡੀ ਤਾਂ
ਗਲਤੀ ਮੰਨਦੇ ਹੋ ਕਿ ਨਹੀਂ?
ਹਾਂ ਹਾਂਜੀ, ਕਹਿ ਦੇ ਪੁੱਤ, ਕਹਿ ਦੇ ਤੂੰ, ਹਾਂ ਕਹਿ ਵੀ ਮੈਨੂੰ ਪਤਾ ਨਹੀਂ ਸੀਗਾ ਸਾਨੂੰ।